ਮੇਰਾ ਆ ਮੇਰੇ ਵੀਰਾ, ਇਹ ਲੱਤ ਕਿਹੜੇ ਕਿਤਾ ਪੈ ਗਈ ਸਾਡੇ। ਆਵੇ ਆ ਵੀ ਲੱਗ ਜੰਮਿਆ ਤੇ ਆ ਵੀ ਮੈਂ ਕੀ ਕਰਾਂ? ਮੇਰਾ ਭੋਲਾ ਪੁੱਤ।
ਸਾਰੀਆਂ ਬੁੜੀਆਂ ਲਿਆ ਕੇ, ਦਰੀਆਂ ਲਿਆ ਕੇ ਨਾ, ਸਾਰੀਆਂ ਬੁੜੀਆਂ ਲਿਆ ਕੇ ਜਿੰਨੀਆਂ ਘਰ ਬੈਠੀਆਂ ਸਾਰੀਆਂ ਇੱਥੇ ਬਿਠਾਉਣੀਆਂ।
ਤਾਂ ਬੀਤੇ ਕੱਲ ਨੌਜਵਾਨ ਘਰੋਂ ਨਿਕਲਿਆ ਅਤੇ ਅੱਜ ਉਸ ਦੀ ਲਾਸ਼ ਕਮਾਦ ਚੋਂ ਬਰਾਮਦ ਹੋਈ। ਜੀ ਹਾਂ, ਪਿੰਡ ਦੇ ਹੀ ਕੁਝ ਨੌਜਵਾਨ ਉਸ ਨੂੰ ਘਰੋਂ ਸਕੂਟੀ ਤੇ ਬਿਠਾ ਕੇ ਲੈ ਗਏ, ਪਰ ਬਾਅਦ ਵਿੱਚ ਹੁਣ ਉਸ ਦੀ ਲਾਸ਼ ਬਰਾਮਦ ਹੋਈ ਹੈ। ਹਾਲਾਂਕਿ ਪਰਿਵਾਰ ਨੇ ਨੌਜਵਾਨ ਦੇ ਕਤਲ ਦੇ ਇਲਜ਼ਾਮ ਇਹਨਾਂ ਦੋ ਨੌਜਵਾਨਾਂ ਤੇ ਹੀ ਲਗਾਏ ਨੇ। ਦੂਜੇ ਪਾਸੇ ਪੁਲਿਸ ਇਸ ਮਾਮਲੇ ਦੀ ਜਾਂਚ ਵਿੱਚ ਲੱਗੀ ਹੈ, ਪਰ ਇਸ ਨੌਜਵਾਨ ਦੀ ਲਾਸ਼ ਕਿਵੇਂ ਬਰਾਮਦ ਹੋਈ, ਇਹ ਇੱਕ ਅਣਸੁਲਝੀ ਪਹੇਲੀ ਬਣ ਗਈ ਹੈ। ਉਧਰ ਭਰੀ ਜਵਾਨੀ ਵਿੱਚ ਨੌਜਵਾਨ ਦੀ ਮੌਤ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਆਪਣੇ ਪੁੱਤ ਨੂੰ ਆਵਾਜ਼ਾਂ ਮਾਰ ਰਿਹਾ ਹੈ ਅਤੇ ਉਸ ਦੀ ਕਤਲ ਦੀ ਚਿੰਤਾ ਜਤਾਉਂਦਿਆਂ ਪੁਲਿਸ ਅੱਗੇ ਮਦਦ ਦੀ ਗੁਹਾਰ ਲਗਾ ਰਿਹਾ ਹੈ।
ਮੇਰਾ ਆ ਮੇਰੇ ਵੀਰਾ, ਇਹ ਲੱਤ ਕਿਹੜੇ ਕਿਤਾ ਪੈ ਗਈ ਸਾਡੇ। ਆਵੇ ਆ ਵੀ ਲੱਗ ਜੰਮਿਆ ਤੇ ਆ ਵੀ ਮੈਂ ਕੀ ਕਰਾਂ? ਮੇਰਾ ਭੋਲਾ ਪੁੱਤ, ਨੀ ਮੇਰਾ ਭੋਲਾ ਪੰਛੀ, ਨੀ ਮੇਰਾ ਭੋਲਾ ਪੰਛੀ ਨੀ। ਹਾਏ ਰੱਬਾ, ਹਾਏ ਮੈਂ ਪ੍ਰਭ ਵਾਲਾ ਦੇ ਦੇ। ਹਾਏ, ਰੱਬ ਨੀ ਛੱਡ ਕੇ ਜਾਣਾ। ਵੇ ਮੇਰਾ ਭੋਲਿਆ ਪੰਛੀਆ, ਵੇ ਮੇਰਾ ਭੋਲਿਆ ਪੰਛੀਆ, ਮੇਰਾ ਭੋਲਾ ਪੰਛੀ, ਮੇਰਾ ਭੋਲਾ ਪੰਛੀ। ਵੇ ਮੇਰੇ ਪੁੱਤ ਨੇ ਕਦੀ ਜਵਾਬ ਨਹੀਂ ਦਿੱਤਾ। ਹਾਏ ਨੀ ਮੈਨੂੰ ਕਦੀ ਜਵਾਬ ਨਹੀਂ ਦਿੱਤਾ। ਹਾਏ ਨੀ ਮੈਨੂੰ ਕਦੀ ਜਵਾਬ ਨਹੀਂ ਦਿੱਤਾ। ਇਹ ਮੈਨੂੰ ਕਿਤੇ ਘਾਟ ਤੋਂ ਇੱਕ ਵਾਰੀ ਜਵਾਬ ਦੇ ਜਾਵੇ।
ਗਏ ਆ, ਉਹ ਘਰੋਂ ਥੋੜੀ ਟੱਕਰਨਾ ਕੋਈ।
ਆਖਾ ਪ੍ਰਭ ਐ ਕਰੋ ਕੌੜਾ ਹੀ। ਹਾਏ ਵੇ ਪ੍ਰਭ।
ਤੇ ਗੁਰਦਾਸਪੁਰ ਦੇ ਸ਼੍ਰੀ ਹਰਗੋਬਿੰਦ ਚ ਪੈਂਦੇ ਪਿੰਡ ਚੀਮਾ ਖੁੱਡੀ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਨੌਜਵਾਨ ਦੀ ਲਾਸ਼ ਕਮਾਦ ਦੇ ਖੇਤ ਵਿੱਚੋਂ ਮਿਲਣ ਕਾਰਨ ਸਨਸਨੀ ਫੈਲ ਗਈ। ਜਾਣਕਾਰੀ ਮੁਤਾਬਕ ਮ੍ਰਿਤਕ ਦੇ ਪਿਤਾ ਨੇ ਦੱਸਿਆ ਹੈ ਕਿ ਉਸ ਦਾ ਪੁੱਤਰ ਪ੍ਰਭਜੀਤ ਸਿੰਘ ਕੱਲ ਸ਼ਾਮ ਨੂੰ ਪਿੰਡ ਦੇ ਹੀ ਦੋ ਨੌਜਵਾਨ, ਜਿਨ੍ਹਾਂ ਦਾ ਨਾਮ ਗੋਲਡੀ ਅਤੇ ਵਿਕਰਮਜੀਤ ਸਿੰਘ ਹੈ, ਉਹਨਾਂ ਨਾਲ ਸਕੂਟੀ ਤੇ ਬੈਠ ਕੇ ਗਿਆ ਸੀ, ਪਰ ਕੱਲ ਸ਼ਾਮ ਤੋਂ ਹੀ ਉਹਨਾਂ ਨੂੰ ਆਪਣੇ ਪੁੱਤਰ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ ਸੀ, ਜਿਸ ਤੋਂ ਬਾਅਦ ਹੁਣ ਪਰਿਵਾਰ ਨੇ ਸ਼ੱਕ ਜਤਾਇਆ ਹੈ ਕਿ ਇਹਨਾਂ ਦੋ ਨੌਜਵਾਨਾਂ ਨੇ ਹੀ ਉਸ ਨੂੰ ਮਾਰ ਦਿੱਤਾ ਹੈ ਅਤੇ ਉਸ ਨੂੰ ਜ਼ਿਆਦਾ ਨਸ਼ਾ ਦਿੱਤਾ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ।
ਇਹ ਕੀ ਨਾਮ ਤੁਹਾਡਾ ਜੀ?
ਕੁਲਵਿੰਦਰ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਇੱਥੋਂ ਪਿੰਡ ਚੀਮਾ ਖੁੱਡੀ ਦੇ।
ਤੇ ਇਹ ਜਿਹਦੀ ਡੈਥ ਹੋਈ ਹੈ ਨੌਜਵਾਨ ਦੀ, ਇਹ ਤੁਹਾਡਾ ਕੀ ਲੱਗਦਾ ਸੀ?
ਮੇਰਾ ਮੁੰਡਾ ਵੱਡਾ ਏ।
ਅੱਛਾ ਜੀ, ਤੇ ਕੱਲ ਕਿੰਨੇ ਵਜੇ ਘਰੋਂ ਆਏ?
ਅਸੀਂ ਕੱਲ ਇਹਨਾਂ ਦੇ ਨਾਨਕੇ, ਇਹਨਾਂ ਦੀ ਮਾਈ ਨੂੰ ਪ- ਵੀਹ ਕੁ ਦਿਨ ਹੋਏ ਤੇ ਉਹਦਾ ਹਿਰਖ ਕਰਨ ਗਏ ਸੀ ਨਾਨਕੇ, ਇਹਨਾਂ ਦੇ ਸਾਰੇ ਟੱਬਰ ਹੀ ਗਏ ਸੀ।
ਜੀ।
ਅਸੀਂ ਸਾਢੇ ਕੁ ਚਾਰ ਵਜੇ ਆਏ ਹਾਂ, ਪੰਜ ਵਜੇ ਮੈਨੂੰ ਉਹ ਗੁਰਦੁਆਰੇ ਛੱਡ ਕੇ ਆਇਆ।
ਜੀ।
ਤੇ ਉਹ ਤੋਂ ਬਾਅਦ ਦੇ ਵਿੱਚ ਫੋਨ ਆਉਣ ਡਿਆ ਵੀ ਇਹਨੂੰ ਮਤਲਬ ਘਰ ਇਹਨਾਂ ਚਾਹ ਪਾਣੀ ਬਣਾ ਕੇ ਪੀਤਾ, ਨਾਲ ਮੁੰਡਾ ਸਾਡੇ ਮੇਰੇ ਤੋਂ ਵੱਡੇ ਦਾ, ਦੋਵੇਂ ਜਾਣੇ ਸੀ।
ਜੀ।
ਤੇ ਬਾਕੀ ਪਰਿਵਾਰ ਇਹ ਸਾਡਾ ਦੂਜੇ ਘਰ ਹੀ ਗੱਡੀ ਉੱਧਰ ਖਿਲਾਰੀ ਸੀ, ਉੱਥੇ ਸਾਡੀ ਗੁੱਡੀ ਛੋਟੀ ਦੇ ਨਾਲ ਪ੍ਰਾਹੁਣਾ ਆਏ ਸੀ।
ਜੀ। ਜੀ।
ਤੇ ਉਹ ਬਾਅਦ ਚੋਂ ਮੁੰਡੇ ਦਾ ਫੋਨ ਆਇਆ ਤਿੰਨ ਚਾਰ ਵਾਰੀ ਗੋਲਡੀ ਦਾ, ਬਾਅਦ ਚੋਂ ਸਕੂਟਰੀ ਲੈ ਕੇ ਆਇਆ, ਉਹ ਵੜਾ ਕੇ ਲਿਆਇਆ ਉੱਥੋਂ ਘਰੋਂ।
ਕਿੱਥੋਂ ਕਿੱਥੋਂ ਦਾ ਗੋਲਡੀ ਹੈ?
ਉਹ ਆ ਪਿੰਡੋਂ ਹੀ ਆ ਸਾਡੇ ਚੀਮਿਆਂ ਦਾ ਹੀ।
ਅੱਛਾ ਜੀ।
ਉਹ ਮਤਲਬ ਉੱਥੇ ਘਰੋਂ ਬਿਠਾ ਕੇ ਲਿਆਇਆ ਵਾ। ਬਾਅਦ ਚ ਮੁੰਡਾ ਸਾਡਾ ਇੱਥੇ ਗਰਾਊਂਡ 'ਚ ਖੇਡਣ ਆਉਂਦਾ ਛੋਟਾ, ਇਹ ਇੱਥੇ ਲੰਘਿਆ ਜਦੋਂ ਤੋਂ ਉਦੋਂ ਇੱਥੇ ਖਲੋਤੇ ਸੀ ਆ ਰਾ- ਸੜਕ ਦੇ ਉੱਤੇ।
ਜੀ। ਜੀ।
ਇਹ ਗੋਲਡੀ ਦੇ ਨਾਲ ਹੀ ਹੋਲੇ ਗੋਲਡੀ ਜਿਹੜਾ ਇਹਦੇ ਨਾਲ ਹੀ।
ਤੇ ਜਿਹੜੇ ਮੌਤ ਦਾ ਕਾਰਨ ਕੀ ਤੁਸੀਂ ਮੰਨਦੇ ਹੋ?
ਉਹ ਮਤਲਬ ਮੁੰਡੇ ਨਸ਼ਾ ਪੱਤਾ ਵੇਚਦੇ ਆ ਤੇ ਕਰਦੇ ਆ ਇਹ ਕੰਮ ਉਹਨਾਂ ਦਾ ਹੀ, ਮਤਲਬ ਵੀ ਕਾਰਵਾਈ ਘਰੋਂ ਸੱਦ ਕੇ ਲਿਆ ਕੇ ਕੀਤਾ ਜਿਹੜਾ, ਮਤਲਬ ਤੁਸੀਂ ਅੱਗੇ ਆਪ ਹੀ ਸਮਝ ਲਓ ਵੀ ਅਸੀਂ ਤਾਂ ਵਾਂਢਿਓ ਅਸੀਂ
ਨਹੀਂ, ਕੀ ਅੱਗੇ ਵੀ ਇਹ ਕੋਈ ਇਦਾਂ ਦਾ ਕਰਦਾ ਸੀ ਤਾਂ ਕੋਈ ਤੁਹਾਨੂੰ ਹੈ ਕੋਈ?
ਇੱਦਾਂ ਸੱਦ ਕੇ ਹੀ ਕੋਈ ਕਰਵਾ ਦੇ ਤੇ ਕਰਵਾ ਦੇ, ਉੱਦਾਂ ਨਹੀਂ ਪੈਸਾ ਕਦੀ ਦਿੱਤਾ ਹੀ ਨਹੀਂ, ਕਿਉਂਕਿ ਘਰੋਂ ਖੁੱਲ੍ਹ ਕਦੀ ਦਿੱਤੀ ਨਹੀਂ ਇੰਨੀ ਜ਼ਿਆਦਾ।
ਤੇ ਕੀ ਕੰਮ ਕੀ ਕਰਦਾ ਸੀ ਇਹ?
ਕੰਮ ਆ ਵਾਹੀ ਖੇੜੇ ਦਾ ਹੀ, ਬਸ ਘਰ ਦਾ ਹੀ ਕੰਮ ਸਾਡਾ।
ਕਿੰਨੀ ਉਮਰ ਸੀ ਇਹਦੀ?
ਬੱਤੀ ਸਾਲ।
ਤੇ ਕੀ ਮੰਗ ਕਰਦੇ ਹੋ?
ਮੰਗਦੇ ਆ ਵੀ ਅਸੀਂ ਸੰਸਕਾਰ ਹੀ ਫੇਰ ਕਰਨਾ ਵਾ, ਪਹਿਲਾਂ ਉਹ ਬੰਦੇ ਫੜੇ ਜਾਣਗੇ ਦੋਵੇਂ, ਇੱਕ ਵਿਕਰਮਜੀਤ ਸਿੰਘ ਵਿੱਕੀ ਆ ਤੇ ਇਹ ਦ- ਤਿੰਨੇ ਜਾਣੇ ਰਹੇ ਆ ਮਤਲਬ ਇੱਥੇ, ਮਤਲਬ ਵੀ ਇਹ ਉਹ ਵਿੱਕੀ ਗੋਲਡੀ ਨੇ ਕਿਹਾ ਵੀ ਵਿੱਕੀ ਦੇ ਨਾਲ ਰਿਹਾ ਵਾ।
ਜੀ। ਹੂੰ। ਜੀ।
ਵਿੱਕੀ ਦੇ ਘਰ ਉਹਨੂੰ ਗੋਲਡੀ ਨੂੰ ਲੈ ਕੇ ਆਏ ਆ ਤੇ ਵਿੱਕੀ ਅੱਗੇ ਬੋਲਿਆ ਕੁਛ ਨਹੀਂ।
ਜੀ।
ਇਹ ਤਿੰਨੇ ਜਾਣੇ ਇਕੱਠੇ ਸੀਗੇ, ਮਤਲਬ ਉਹਨਾਂ ਦੀ ਕ- ਕਾਰਵਾਈ ਨਾਲ ਇਹ ਕੰਮ ਹੋਇਆ ਸਾਰੇ।
ਤਾਂ ਪਰਿਵਾਰ ਨੂੰ ਆਪਣੇ ਪੁੱਤਰ ਦੀ ਮੌਤ ਦਾ ਪਤਾ ਉਦੋਂ ਲੱਗਿਆ ਜਦੋਂ ਪਿੰਡ ਵਾਸੀਆਂ ਨੇ ਕਮਾਦ ਵਿੱਚ ਉਸ ਦੀ ਲਾਸ਼ ਪਈ ਦੇਖੀ, ਜਿਸ ਤੋਂ ਬਾਅਦ ਪਰਿਵਾਰ ਨੂੰ ਸੂਚਿਤ ਕੀਤਾ ਗਿਆ ਅਤੇ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਉਧਰ ਪਰਿਵਾਰ ਮੁਤਾਬਕ ਮੌਤ ਦੇ ਕਈ ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਇਸ ਮਾਮਲੇ 'ਚ ਕੋਈ ਵੀ ਕਾਰਵਾਈ ਨਹੀਂ ਕਰ ਰਹੀ, ਜਿਸ ਦੇ ਰੋਸ ਵਜੋਂ ਪਰਿਵਾਰਕ ਮੈਂਬਰਾਂ ਨੇ ਨੌਜਵਾਨ ਦੀ ਲਾਸ਼ ਨੂੰ ਸੜਕ ਤੇ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਹੈ।
ਇਹ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
ਹੂੰ।
ਅਸੀਂ ਸਵੇਰ ਦੇ ਖੱਜਲ ਖਰਾਬ ਹੋਣ ਡੇ ਆ, ਪੁਲਿਸ ਨੂੰ ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ, ਕੋਈ ਸਾਡੀ ਇੱਥੇ ਸੁਣਨ ਨਹੀਂ ਹੋਈ ਰਹੀ।
ਹੂੰ।
ਅਸੀਂ ਹਾਰ ਕੇ ਇੱਥੇ ਸਾਡੀ ਸਾਰੀ ਫੈਮਿਲੀ ਸੜਕਾਂ ਤੇ ਰੁਲਦੀ ਪਈ ਆ।
ਕੀ ਕਾਰਨ ਕੀ ਹੋਇਆ ਮੌਤ ਦਾ?
ਮੌਤ ਦਾ ਕਾਰਨ ਦੋ ਬੰਦੇ ਨਾਲ ਵਾ ਦੇ ਘਰੋਂ ਲੈ ਕੇ ਗਏ ਆ।
ਕਿੱਥੋਂ ਦੇ?
ਇਹ ਸਾਡੇ ਪਿੰਡ ਦੇ ਆ, ਇੱਕ ਇਹ ਆਪਣੇ ਮਾਰੇ ਗੋਲਡੀ ਆ, ਇੱਕ ਵਿੱਕੀ ਆ।
ਹੂੰ। ਹੂੰ।
ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਕੇ ਪੁ- ਪਹਿਲਾਂ ਸਵੇਰੇ ਪੁੱਛਿਆ ਵੀ ਸਾਡਾ ਬੰਦਾ ਤੁਹਾਡੇ ਨਾਲ ਹੀ ਕਿੱਥੇ ਆ, ਉਹ ਅੱਗਿਓਂ ਲੜਨ ਪਏ ਦੋਵੇਂ ਜਾਣੇ।
ਹੂੰ। ਹੂੰ। ਹੂੰ।
ਤੇ ਸਾਡੀ ਕੋਈ ਸੁਣਵਾਈ ਨਹੀਂ, ਸਾਨੂੰ ਇਨਸਾਫ ਦੇਣਾ ਚਾਹੀਦਾ। ਸਾਡਾ ਭਰਾ ਮਰ ਗਿਆ, ਸਾਨੂੰ ਸਾਡਾ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕਰਦੇ ਹੋ? ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਕਿ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਵੇ, ਸਾਡੇ ਜੋ ਵੀ ਸਾਡੇ ਭਰਾ ਨੂੰ ਇਨਸਾਫ ਮਿਲੇ, ਸਖਤ ਤੋਂ ਸਖਤ ਉਹਨਾਂ ਦੇ ਕਾਰਵਾਈ, ਉਹਨਾਂ ਦਾ ਪਰਚਾ ਦਰਜ ਹੋਵੇ।
ਹੂੰ।
ਉਹ ਬੰਦੇ ਅਜੇ ਇਹਨਾਂ ਦੀ ਪੁਲਿਸ ਵਿੱਚ ਹਿਰਾਸਤ ਤੋਂ ਬਾਹਰ ਵਾ, ਤੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਮੰਗਦੇ ਆ, ਪਰਿਵਾਰ ਨੂੰ ਇਨਸਾਫ ਚਾਹੀਦਾ ਸਾਡੇ ਨੂੰ।
ਹੂੰ।
ਜਦਕਿ ਥਾਣਾ ਸ਼੍ਰੀ ਹਰਗੋਬਿੰਦ ਸਾਹਿਬ ਦੇ ਮੁਖੀ ਬਿਕਰਮ ਸਿੰਘ ਨੇ ਦੱਸਿਆ ਹੈ ਕਿ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਉਹਨਾਂ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ ਅਤੇ ਪਰਿਵਾਰ ਵੱਲੋਂ ਜਿਸ ਖਿਲਾਫ ਵੀ ਬਿਆਨ ਦਿੱਤੇ ਜਾਣਗੇ ਉਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਅੱਜ ਪਿੰਡ ਵਾਲਾ ਰੋਡ ਬਲੌਕ ਕੀਤਾ ਗਿਆ, ਕੀ ਕਰਨਾ ਸੀਗਾ?
ਮੈਂ ਜੋ ਇੱਥੇ ਪਿੰਡ ਆਇਆ, ਇੱਥੋਂ ਆਉਣ ਤੇ ਪਤਾ ਲੱਗਾ ਕਿ ਪ੍ਰਭਜੀਤ ਸਿੰਘ ਬੱਚਾ ਵਾ, ਉਹਦੀ ਡੈਥ ਹੋਈ ਆ ਦੱਸਣ ਮੁਤਾਬਕ ਪਤਾ ਲੱਗਾ ਕਿ ਪਿੰਡ ਦੇ ਕਿਸੇ ਕੋ- ਉਹਦਾ ਗੋਲਡੀ ਮੁੰਡੇ ਦਾ ਨਾਮ ਆ, ਜਿਹਦੇ ਨਾਲ ਉਹ ਲੈ ਕੇ ਗਿਆ ਘਰੋਂ ਫੋਨ ਕਰਕੇ ਉਹਨੂੰ, ਤੇ ਉਸ ਤੋਂ ਬਾਅਦ ਉਹਦੀ ਡੈਥ ਹੋਈ ਆ।
ਜੀ।
ਇਹ ਹੁਣ ਪੋਸਟਮਾਰਟਮ ਕਰਾਉਣਾ, ਉਹਦੀ ਵਜ੍ਹਾ ਉਹਦੇ 'ਚ ਪਤਾ ਲੱਗੂ, ਲੇਕਿਨ ਬਿਆਨ ਲਿਖ ਕੇ ਅਸੀਂ ਪਰਚਾ ਦਰਜ ਕਰ ਰਹੇ ਹਾਂ। ਪਰਚਾ ਦਰਜ ਕਰਨ ਤੋਂ ਜੋ ਵੀ ਤਫਤੀਸ਼ ਸਾਹਮਣੇ ਆਊਗਾ, ਉਹ ਸਾਰਾ ਕੁਝ ਬਿਲਕੁਲ ਪਾਰਸ਼ੈਲਿਟੀ ਹੋਊਗਾ, ਤੁਹਾਨੂੰ ਦੱਸ ਦਿੱਤਾ ਜਾਵੇਗਾ।
ਤੇ ਪਰਿਵਾਰ ਹੁਣ ਸੈਟੀਸਫਾਈ ਹੋ ਗਿਆ ਹੈ?
ਪ- ਪਰਿਵਾਰ ਬਿਆਨ ਲਿਖਾ ਰਿਹਾ, ਬਿਆਨ ਲਿਖਾ ਕੇ ਸੈਟੀਸਫਾਈ ਕਰਕੇ ਪਰਿਵਾਰ ਦਾ ਹਰ ਗੱਲ ਨੂੰ ਵਿਚਾਰ ਕੇ ਉਹਦੇ ਮੁਤਾਬਕ ਕਾਨੂੰਨ ਅਨੁਸਾਰ ਕਾਰਵਾਈ, ਉਚਿਤ ਕਾਰਵਾਈ ਹੋਊ।
ਹਾਲਾਂਕਿ ਪਰਿਵਾਰ ਵੱਲੋਂ ਨੌਜਵਾਨ ਦੀ ਲਾਸ਼ ਨੂੰ ਸੜਕ ਤੇ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ, ਪਰ ਪੁਲਿਸ ਦੇ ਭਰੋਸਾ ਦੇਣ ਤੋਂ ਬਾਅਦ ਪਰਿਵਾਰ ਨੇ ਆਪਣਾ ਧਰਨਾ ਸਮਾਪਤ ਕਰ ਦਿੱਤਾ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਭੇਜਿਆ ਗਿਆ। ਹਾਲਾਂਕਿ ਹੁਣ ਇਹ ਨਸ਼ੇ ਦੀ ਓਵਰਡੋਜ਼ ਦਾ ਮਾਮਲਾ ਹੈ ਜਾਂ ਫਿਰ ਵਾਕਈ ਹੀ ਇਸ ਨੌਜਵਾਨ ਦਾ ਕਤਲ ਕੀਤਾ ਗਿਆ ਹੈ, ਇਹ ਫਿਲਹਾਲ ਪੁਲਿਸ ਜਾਂਚ ਤੋਂ ਬਾਅਦ ਸਾਫ਼ ਹੋ ਪਾਏਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.